Punjab's Aam Aadmi Party government has just launched Jeevan Jyot two point zero. The entire program revolves around rescuing and rehabilitating child beggars. I'm Ruchika M. Khanna, joined by Punjab's Social Security Minister, Doctor Baljit Kaur. Welcome to the show, ma'am.
Thank you, ma'am.
Ma'am, ਇਹ ਜਿਹੜਾ ਅ, ਜੀਵਨ ਜੋਤ ਦੋ ਪੁਆਇੰਟ ਜ਼ੀਰੋ ਹੈਗਾ, ਪਹਿਲਾਂ ਤਾਂ ਇਹ ਦੱਸੋ ਵੀ ਇਹ ਇਹ how did the idea occur? ਹਾਲੇ ਕਦੇ ਵੀ ਕਿਸੇ ਨੇ ਸੋਚਿਆ ਨਹੀਂ ਚਾਈਲਡ ਬੈਗਰਸ ਦੇ ਬਾਰੇ। ਤੁਹਾਨੂੰ ਇਹ ਆਈਡੀਆ ਕਿਵੇਂ ਆਇਆ ਤੇ ਅਹ, ਇਹਨੂੰ ਤੁਸੀਂ ਕਿਵੇਂ ਸਟਾਰਟ ਕਿਵੇਂ ਕੀਤਾ?
ਚਾਹੇ ਇਹ ਜੋ ਸਾਡੇ ਡਿਪਾਰਟਮੈਂਟ ਦੇ ਅੰਡਰ ਹੀ ਇਹ ਸਬਜੈਕਟ ਆਉਂਦਾ ਸੀ, ਪਰ ਇਹ ਸੱਚ ਹੈ ਕਿ ਇਹ ਸਬਜੈਕਟ ਕਦੇ ਕਿਸੇ ਵੱਲੋਂ ਟੱਚ ਨਹੀਂ ਕੀਤਾ ਗਿਆ। ਔਰ ਮੈਨੂੰ ਕਿਸੇ ਨੇ ਸਵਾਲ ਪੁੱਛਿਆ ਸੀ ਕਿ ਤੁਹਾਡੇ ਡਿਪਾਰਟਮੈਂਟ ਵੱਲੋਂ ਕਿੰਨੇ ਬੱਚੇ ਹੁਣ ਤੱਕ ਰੈਸਕਿਊ ਕੀਤੇ ਜਾ ਚੁੱਕੇ ਆ ਜਿਹੜੇ ਚਾਈਲਡ ਬੈਗਿੰਗ 'ਚ ਇਨਵੋਲਵ ਸੀ, ਔਰ ਮੈਨੂੰ ਬੜੀ ਹੈਰਾਨੀ ਹੋਈ। ਮੈਂ ਜਦੋਂ ਸਾਰੇ ਜ਼ਿਲ੍ਹਿਆਂ ਤੋਂ ਰਿਪੋਰਟ ਮੰਗਾਈ ਤਾਂ ਜ਼ੀਰੋ ਜ਼ੀਰੋ ਰਿਪੋਰਟ ਸੀ। ਔਰ ਮੈਨੂੰ ਇਹ ਸੋਚ ਕੇ ਵੀ ਹੈਰਾਨੀ ਹੋਈ ਕਿ ਸਾਡਾ ਡਿਪਾਰਟਮੈਂਟ ਹੈ ਔਰ ਇਹ ਸਿਰਫ ਡਿਪਾਰਟਮੈਂਟ ਤੇ ਸਵਾਲ ਨਹੀਂ, ਇਹ ਸਾਡੀ ਸਰਕਾਰ ਤੇ ਵੀ ਸਵਾਲ ਹੈ ਔਰ ਸਾਡੇ ਸਮਾਜ ਤੇ ਵੀ ਬਹੁਤ ਵੱਡਾ ਸਵਾਲ ਹੈ ਕਿ ਉਹ ਲੋਕ ਹੈ ਜਿਨ੍ਹਾਂ ਬਾਰੇ ਅੱਜ ਤੱਕ ਸੋਚਿਆ ਹੀ ਨਹੀਂ ਗਿਆ। ਸੋ ਉਦੋਂ ਅਸੀਂ ਇਹ ਸ਼ੁਰੂ ਕੀਤਾ ਸੀ ਪ੍ਰੋਗਰਾਮ ਕਿ ਅਸੀਂ ਜਿਹੜੇ ਬੱਚੇ ਆ ਉਹਨਾਂ ਨੂੰ ਰੈਸਕਿਊ ਕੀਤਾ ਜਾਵੇ। ਭਾਵੇਂ ਉਦੋਂ ਸਾਡੀ ਚਾਲ ਬਹੁਤ ਧੀਮੀ ਸੀ, ਅਸੀਂ ਪਿਛਲੇ ਸਾਲ ਇਹਦੇ ਤੇ ਲੱਗੇ ਸੀਗੇ, ਕਿਉਂਕਿ ਕਈ ਵਾਰੀ ਤੁਹਾਡੇ ਵਾਂਗੂ ਜਰਨਲਿਸਟ ਵੀ ਪੁੱਛਦੇ ਸੀਗੇ ਕਿ ਇੱਥੇ ਬੱਚੇ ਬਹੁਤ ਹੈ ਜੀ ਜਿਹੜੇ ਭੀਖ ਮੰਗਦੇ, ਇਹਨਾਂ ਦਾ ਕੋਈ ਹੱਲ ਕਰੋ। ਸੋ ਅਸੀਂ ਰੈਸਕਿਊ ਕਰਨਾ ਸ਼ੁਰੂ ਕੀਤਾ, ਪਰ ਉਹ ਰੈਸਕਿਊ ਕਰਦੇ ਸੀ ਔਰ ਦੁਬਾਰਾ ਉਹਨਾਂ ਨੂੰ ਫੇਰ ਜਦੋਂ ਪੇਰੈਂਟਸ ਕੋਲ ਛੱਡ ਦਿੰਦੇ ਸੀ ਤਾਂ ਫਿਰ ਬੱਚੇ ਉੱਥੇ ਹੁੰਦੇ ਸੀ। ਮਤਲਬ ਕਹਿ ਲਓ ਕਿ ਜ਼ੀਰੋ ਰਿਪੋਰਟ ਤੇ ਅਸੀਂ ਖੜੇ ਸੀ। ਔਰ ਇਹਦੇ ਵਿੱਚ ਜ਼ਿਆਦਾ ਪ੍ਰੋਗਰੈਸ ਜਿਹੜਾ ਮਿਸ਼ਨ 'ਚ ਦੇਖਣ ਨੂੰ ਮਿਲੀ ਜਦੋਂ ਅਸੀਂ ਇਹਦੇ ਵਿੱਚ ਪ੍ਰੋਜੈਕਟ ਜੀਵਨ ਜੋਤ ਟੂ ਐਡ ਕਰ ਲਿਆ, ਜਿਹਦੇ ਵਿੱਚ ਅਸੀਂ ਡੀਐਨਏ ਟੈਸਟ ਜਿਹੜੀ ਪ੍ਰੋਵੀਜ਼ਨ ਰੱਖੀ ਕਿ ਬੱਚੇ ਦੇ ਨਾਲ ਜੇਕਰ ਪੇਰੈਂਟਸ ਨਹੀਂ ਹਨ ਤਾਂ ਫਿਰ ਉਹ ਲੋਕ ਕੌਣ ਹਨ ਜਿਹੜੇ ਉਹਨਾਂ ਤੋਂ ਭੀਖ ਮੰਗਵਾ ਰਹੇ ਨੇ। ਸੋ ਉਹਦੇ ਵਿੱਚ ਸਾਡੀਆਂ ਟੀਮਸ ਵੀ ਐਕਟਿਵ ਹੋਈਆਂ, ਅਸੀਂ ਥੋੜ੍ਹੀ ਚੇਂਜ ਕੀਤੀ, ਅਸੀਂ ਪੁਲਿਸ ਦੇ ਇਨਵੋਲਵਮੈਂਟ ਵਧਾਈ। ਸੋ ਟੀਮਸ ਦੇ ਨਾਲ ਲੋਕਾਂ ਦਾ ਵੀ ਸਾਥ ਮਿਲਿਆ ਔਰ ਬਹੁਤ ਸਾਰੇ ਬੱਚੇ ਅੱਜ ਅਸੀਂ ਰੈਸਕਿਊ ਕਰਕੇ ਪੇਰੈਂਟਸ ਨੂੰ ਵੀ ਦਿੱਤੇ ਆ। ਸਾਡੇ ਕੋਲ ਬਾਲ ਘਰਾਂ 'ਚ ਵੀ ਨੇ ਔਰ ਇਹੋ ਜਿਹੇ ਵੀ ਬੱਚੇ ਜਿਨ੍ਹਾਂ ਨੂੰ ਅਸੀਂ ਸਕੂਲਾਂ 'ਚ ਭੇਜਿਆ।
ਮੈਮ, ਕਿੰਨੇ ਬੱਚੇ ਆਪਾਂ ਰੈਸਕਿਊ ਕਰ ਚੁੱਕੇ ਹਾਂ? ਕਿੰਨੇ ਬੱਚੇ ਇਹੋ ਜਿਹੇ ਮਿਲੇ ਜਿਹੜਾ ਕਿ ਅਹ, ਦੂਰੀ- ਦੂਸਰੀ ਸਟੇਟਸ ਤੋਂ ਇੱਥੇ ਟ੍ਰੈਫਿਕ ਹੋ ਕੇ ਆਏ ਹੋਣੇ ਨੇ? ਅਹ, ਕਿੰਨੇ ਬੱਚੇ ਆਪਾਂ ਰੀਹੈਬਿਲਿਟੇਟ ਕਰਤੇ ਆ? ਕਿੰਨੇ ਬੱਚੇ ਆਪਾਂ ਪੇਰੈਂਟਸ ਨਾਲ ਮਿਲਾਤੇ?
ਦੇਖੋ ਜੀ, ਅਸੀਂ ਪਹਿਲਾਂ ਜਦੋਂ ਸ਼ੁਰੂ ਕੀਤਾ ਸੀਗਾ ਪ੍ਰੋਜੈਕਟ ਜੀਵਨ ਜੋਤ ਵਨ ਦਾ ਅਸੀਂ ਨਾਮ ਦੇ ਕੇ, ਉਹਦੇ ਵਿੱਚ ਅਸੀਂ ਕਰਦੀਆਂ ਸੀ, ਸਾਡੀਆਂ ਟੀਮਸ ਕੰਮ ਜ਼ਰੂਰ ਕਰਦੀਆਂ ਸੀ। ਅਸੀਂ ਤਕਰੀਬਨ ਨੌ ਦਸ ਮਹੀਨਿਆਂ ਦੇ ਵਿੱਚ ਤਿੰਨ ਸੌ ਸਤਾਹਠ ਬੱਚੇ ਜਿਹੜੇ ਰੈਸਕਿਊ ਕਰਕੇ ਲੈ ਕੇ ਆਏ ਸੀਗੇ ਔਰ ਉਹਨਾਂ ਚੋਂ ਪੰਜਾਹ ਬੱਚੇ ਫੇਰ ਜਿਹੜੇ ਗਾਇਬ ਹੋ ਗਏ, ਪੇਰੈਂਟਸ ਵੀ ਚਲੇ ਗਏ। ਤੇ ਉਸ ਤੋਂ ਬਾਅਦ ਹੁਣ ਤੱਕ ਅਸੀਂ ਜਦੋਂ ਦੁਬਾਰਾ ਸ਼ੁਰੂ ਕੀਤਾ, ਹੁਣ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਹੀ ਦੋ ਸੌ ਪਝੱਤਰ ਬੱਚਾ ਰੈਸਕਿਊ ਕੀਤਾ। ਸੋ ਤਕਰੀਬਨ ਸੱਤ ਸੌ ਦੇ ਕਰੀਬ ਬੱਚਾ ਜਿਹੜਾ ਰੈਸਕਿਊ ਕੀਤਾ, ਕਹਿ ਲਓ ਕਿ ਦੋ ਬੱਚੇ ਹਰ ਰੋਜ਼ ਪੰਜਾਬ 'ਚ ਰੈਸਕਿਊ ਕੀਤੇ ਜਾ ਰਹੇ ਨੇ। ਸੋ ਇਹ ਸਾਡਾ ਰੇਟ ਚੱਲ ਰਿਹਾ। ਔਰ ਉਹਦੇ ਵਿੱਚ ਜੇ ਹੁਣ ਤੇ ਅੱਜ ਦੀ ਗੱਲ ਕਰਾਂ ਤਾਂ ਅੱਜ ਵੀ ਸਾਡੇ ਕੋਲ ਇਕਤਾਲੀ ਇਕਤਾਲੀ ਬੱਚੇ ਇਸ ਤਰ੍ਹਾਂ ਦੇ ਹੈਗੇ ਆ ਜਿਨ੍ਹਾਂ ਦੇ ਪੇਰੈਂਟਸ ਸਾਨੂੰ ਹਜੇ ਤੱਕ ਨਹੀਂ ਮਿਲੇ। ਉਹ ਬੱਚੇ ਸਾਡੇ ਕੋਲ ਬਾਲ ਘਰਾਂ 'ਚ ਨੇ ਔਰ ਨੜਿਨਵੇਂ ਦੇ ਕਰੀਬ ਬੱਚੇ ਇਹ ਇਸ ਤਰ੍ਹਾਂ ਦੇ ਸੀਗੇ ਜਿਨ੍ਹਾਂ 'ਚ ਬਾਕੀ ਤਾਂ ਪੇਰੈਂਟਸ ਕੋਲ ਚਲੇ ਗਏ ਆ, ਪਰ ਇਕਤਾਲੀ ਬੱਚੇ ਹਾਲੇ ਵੀ ਬਾਲ ਘਰਾਂ 'ਚ।
ਇਹ ਬੱਚੇ ਦੇ ਬੱਚਿਆਂ ਦੀ ਏਜ ਪ੍ਰੋਫਾਈਲ ਕੀ ਹੈਗੀ ਆ? How many children would be below fourteen years of age and how many would be above fourteen years of age, fourteen to eighteen?
ਅਸੀਂ ਹਾਲੇ ਇਹਦਾ ਇਹਦਾ ਵੀ ਅਸੀਂ ਕੈਟੇਗਰਾਈਜੇਸ਼ਨ ਕਰਾਂਗੇ, ਪਰ ਹਾਲੇ ਅਸੀਂ ਜਿਵੇਂ ਬੱਚੇ ਦੀ ਡੈਫੀਨੇਸ਼ਨ ਦੇ ਹਿਸਾਬ ਨਾਲ ਲੈ ਲਓ ਜਾਂ ਅਡਲਟ ਨੇ, ਅਠਾਰਾਂ ਸਾਲ ਤੋਂ ਥੱਲੇ ਵਾਲੇ ਸਾਰੇ ਹੀ ਬੱਚੇ ਰੈਸਕਿਊ ਕੀਤੇ, ਤੇ ਉਹਦੇ ਵਿੱਚ ਸਾਡੇ ਕੋਲ ਇਹੋ ਜਿਹੇ ਵੀ ਬੱਚੇ ਆਏ ਕਿ ਜਿਹੜੇ ਸਾਨੂੰ ਆਂਗਣਵਾੜੀ ਸੈਂਟਰਾਂ 'ਚ ਭੇਜਣੇ ਪਏ, ਤਾਂ ਉਹ ਦੇਖੋ ਤੁਸੀਂ ਛੇ ਸਾਲ ਤੋਂ ਛੋਟੀ ਉਮਰ ਦੇ ਬੱਚੇ ਵੀ ਇਨਵੋਲਵ ਸੀਗੇ ਔਰ ਸਕੂਲਾਂ ਦੇ ਵਿੱਚ ਵੀ ਅਸੀਂ ਭੇਜੇ ਬਹੁਤ ਸਾਰੇ ਬੱਚੇ। ਸੋ ਏਜ ਵਾਈਜ਼ ਵੀ ਅਸੀਂ ਕੈਟਾਗਰਾਈਜ਼ ਕਰਾਂਗੇ ਔਰ ਇਹਦੇ ਵਿੱਚ ਜਿਹੜੇ ਲੜਕੇ ਆ ਉਹ ਥੋੜੇ ਜ਼ਿਆਦਾ ਮਿਲੇ ਆ ਲੜਕੀਆਂ ਦੇ ਨਾਲੋਂ। ਸੋ ਇਹ ਸਾਰਾ ਕੁਝ ਹੁਣ ਅਸੀਂ ਐਨਾਲਿਸਿਸ ਕਰਾਂਗੇ ਕਿ ਕਿਹੜੇ ਬੱਚਿਆਂ ਨੂੰ ਅਕਸਰ ਟਾਰਗੇਟ ਕੀਤਾ ਜਾ ਰਿਹਾ ਔਰ ਕਿਹੜੇ ਲੋਕਾਂ ਵੱਲੋਂ ਕੀਤਾ ਜਾ। ਬਹੁਤ ਸਾਰੀ ਸਟੱਡੀਜ਼ ਇਹਦੇ ਚੋਂ ਨਿਕਲ ਕੇ ਸਾਹਮਣੇ ਆਉਣਗੀਆਂ।
Ma'am, is there an organized uh, begging racket in Punjab or begging, begging rackets? Because obviously ਇਹ ਜਿਹੜੇ ਬੱਚੇ ਹੈਗੇ ਨੇ, ਇਹ ਪੇਰੈਂਟਸ ਨਾਲ ਜੇ ਸਾਨੂੰ ਘੱਟ ਮਿਲੇ ਨੇ, ਇਹਦਾ ਮਤਲਬ ਹੈ ਕਿ ਕੋਈ ਨਾ ਕੋਈ ਇਹਨਾਂ ਨੂੰ ਰੀਗਰੁੱਪ ਕਰ ਰਿਹਾ ਹੈ, ਇਹਨਾਂ ਨੂੰ you know organized begging racket ਚਲਾ ਰਿਹਾ ਹੈ।
ਹਾਂ ਬਿਲਕੁਲ ਜੀ, ਜਿਹੜਾ ਮਕਸਦ ਡੀਐਨਏ ਟੈਸਟ ਨੂੰ ਇਨਕਲੂਡ ਕਰਨ ਦਾ ਸੀ ਉਹ ਇਹੀ ਸੀ ਕਿ ਇਹਨਾਂ ਦੇ ਪਿੱਛੇ ਕੀ ਹੈ, ਆਖਰ ਉਹ ਕਿਹੜੀਆਂ ਤਾਕਤਾਂ ਨੇ ਜਿਹਦੇ ਕਰਕੇ ਇਹ ਬਾਰ-ਬਾਰ ਉਹਨਾਂ ਜਗ੍ਹਾ ਤੇ ਮਿਲਦੇ ਆ ਔਰ ਗਰੁੱਪਸ 'ਚ ਮਿਲਦੇ ਆ ਔਰ ਫਿਰ ਸ਼ਾਮ ਨੂੰ ਲੈ ਕੇ ਵੀ ਚਲੇ ਜਾਂਦੇ ਆ। ਸੋ ਅਸੀਂ ਪਹੁੰਚ ਜਾਵਾਂਗੇ ਉਹਨਾਂ ਤੱਕ, ਹਾਲੇ ਤੱਕ ਅਸੀਂ ਪਹੁੰਚ ਪਾਏ ਨਹੀਂ, ਪਰ ਜਿਵੇਂ ਪੰਦਰਾਂ ਬੱਚੇ ਜਿਹੜੇ ਸਾਡੇ ਕੋਲ ਇਸ ਤਰ੍ਹਾਂ ਦੇ ਆ ਜਿਨ੍ਹਾਂ ਨੂੰ ਅਸੀਂ ਡੀਐਨਏ ਟੈਸਟ ਕੀਤਾ, ਸੋ ਉਹਨਾਂ ਦੇ ਨਾਲ ਜੋ ਸਾਨੂੰ ਸ਼ੱਕੀ ਲੱਗੇ ਸੀ, ਸੋ ਕਿਤੇ ਨਾ ਕਿਤੇ ਉਸ ਕਲੂ ਤੇ ਵੀ ਅਸੀਂ ਜਾਵਾਂਗੇ ਕਿ ਕਿਹੜਾ ਕੋਈ ਵੱਡਾ ਰੈਕੇਟ ਕੰਮ ਕਰ ਰਿਹਾ। ਔਰ ਜਾਂ ਜਿਵੇਂ ਕਿਹਾ ਜਾਂਦਾ ਕਿ ਛੋਟੇ ਛੋਟੇ ਬੱਚਿਆਂ ਨੂੰ ਜੇ ਭੀਖ ਨਹੀਂ ਮੰਗਦੇ ਤਾਂ ਕੋਈ ਹੱਥ 'ਚ ਪੈਨ ਫੜਾ ਦਿੱਤਾ, ਕੁਛ ਹੋਰ ਫੜਾ ਦਿੱਤਾ, ਸੋ ਉਹ ਚੀਜ਼ਾਂ ਕਿੱਥੋਂ ਆਉਂਦੀਆਂ ਨੇ, ਸੋ ਉਹ ਸਾਰਾ ਕੁਝ ਹੌਲੀ ਹੌਲੀ ਲੋਕ ਹੀ ਦੱਸਦੇ ਆ। ਸੋ ਉਹ ਲੋਕਾਂ ਦੇ ਵਿਚਾਰ ਕਿ ਹੁਣ ਇੱਧਰ ਨੂੰ ਚੱਲੋ। ਹੁਣ ਜਿਵੇਂ ਜਰਨਲਿਸਟ ਦਾ ਵੀ ਇਹੀ ਸਵਾਲ ਹੈ ਕਿ ਵੱਡਾ ਰੈਕੇਟ ਕਿਹੜਾ, ਸੋ ਅਸੀਂ ਉਸੇ ਵੱਲ ਹੀ ਚੱਲ ਰਹੇ ਹਾਂ।
ਮੈਮ, ਜਦੋਂ ਤੋਂ ਅਹ, ਤੁਸੀਂ ਜੀਵਨ ਜੋਤ ਵਨ ਸ਼ੁਰੂ ਕੀਤਾ ਤੇ ਹੁਣ ਜੀਵਨ ਜੋਤ ਟੂ ਸ਼ੁਰੂ ਕੀਤਾ, I believe there were there were lots of instances ਜਿੱਥੇ ਬੱਚੇ ਜਿਹੜੇ ਸੀਗੇ ਉਹ ਪੇਰੈਂਟਸ ਉਹਨਾਂ ਤੋਂ ਬੈਗਿੰਗ ਕਰਾਉਂਦੇ ਸੀ। What is the action, uh, legal action that the government can take against such parents who are forcing their own children to go and beg?
ਦੇਖੋ ਜੀ, ਅਸੀਂ ਅਹ, ਸਾਡੀ ਥੋੜੀ ਜਿਹੀ ਕਮੀ ਇਸ ਕਰਕੇ ਰਹੀ ਹੈ ਕਿਉਂਕਿ ਜੋ ਬੈਗਰੀ ਐਕਟ ਬਣਿਆ ਸੀ, ਬੈਗਰੀ ਪ੍ਰੀਵੈਂਸ਼ਨ ਐਕਟ, ਉਹ ਉੱਨੀ ਸੌ ਇਕਹੱਤਰ ਦਾ ਬਣਿਆ ਹੋਇਆ ਔਰ ਉਹਦੇ ਵਿੱਚ ਬਹੁਤ ਸਾਰੇ ਕਹਿ ਲਓ ਕਿ ਕਮੀਆਂ ਨੇ, ਜਿਹਦੇ ਵਿੱਚ ਅਸੀਂ ਕੋਈ ਸਟਰੋਂਗ ਐਕਸ਼ਨ ਉਹਨਾਂ ਦੇ ਅਗੇਂਸਟ ਲੈ ਨਹੀਂ ਸਕਦੇ। ਵੱਧ ਤੋਂ ਵੱਧ ਐਫ ਆਈ ਆਰ ਕਰ ਦਾਂਗੇ ਔਰ ਉਹਨਾਂ ਨੂੰ ਕੋਈ ਸਖਤ ਸਜ਼ਾ ਨਹੀਂ ਦੇ ਸਕਦੇ ਜਿਹਦੇ ਕਰਕੇ ਲੱਗੇ ਕਿ ਉਹ ਅੱਗੇ ਤੋਂ ਡਰਨ। ਸੋ ਆਉਣ ਵਾਲੇ ਦਿਨਾਂ 'ਚ ਸਾਡਾ ਫੋਕਸ ਇਹਦੇ ਤੇ ਹੀ ਰਹੇਗਾ ਕਿ ਅਸੀਂ ਉਹਨੂੰ ਬੈਗਰੀ ਐਕਟ ਨੂੰ ਅਮੈਂਡ ਕਰੀਏ ਤਾਂ ਕਿ ਪੇਰੈਂਟਸ ਦੀ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਪਤਾ ਲੱਗੇ ਔਰ ਪੇਰੈਂਟਸ ਨੂੰ ਡਰ ਵੀ ਬੈਠੇ ਕਿ ਇਹ ਚੀਜ਼ ਅਸੀਂ ਬੱਚੇ ਤੋਂ ਨਹੀਂ ਕਰਵਾਉਣੀ।
Ma'am, uh, other than this initiative, what are the other initiatives that your department is taking uh, for the welfare of women, specifically for women?
ਅਹ ਦੇਖੋ, ਤੁਸੀਂ ਔਰਤਾਂ ਦੀ ਗੱਲ ਕੀਤੀ ਆ ਔਰ ਮੈਨੂੰ ਲੱਗਦਾ ਹੈ ਕਿ ਔਰਤਾਂ ਦੇ ਲਈ ਜਿਹੜੀ ਅਹ, ਮੈਨੂੰ ਮੈਨੂੰ ਇਹ ਫੀਲ ਹੁੰਦਾ ਕਿ ਜੋ ਔਰਤਾਂ ਦੀ ਪ੍ਰੋਟੈਕਸ਼ਨ ਹੈ ਜਾਂ ਸਾਡੀਆਂ ਬੱਚੀਆਂ ਦੀ ਪ੍ਰੋਟੈਕਸ਼ਨ ਹੈ, ਸਭ ਤੋਂ ਪਹਿਲੀ ਰਿਸਪੌਂਸਿਬਿਲਿਟੀ ਗਵਰਨਮੈਂਟ ਵੱਲੋਂ ਹੋਣੀ ਚਾਹੀਦੀ ਹੈ। ਸੋ ਉਹਦੇ 'ਚ ਅਸੀਂ ਵੱਖ-ਵੱਖ ਐਂਗਲਸ ਤੋਂ ਦੇਖਦੇ ਹਾਂ ਕਿ ਕਿੰਨਾ ਔਰਤਾਂ ਦੀ ਪ੍ਰੋਟੈਕਸ਼ਨ, ਔਰਤਾਂ ਤਾਂ ਮਜ਼ਦੂਰੀ ਕਰਦੀਆਂ ਵੀ ਹੋ ਸਕਦੀਆਂ, ਔਰਤਾਂ ਵਰਕਿੰਗ ਵੂਮਨ ਵੀ ਹੋ ਸਕਦੀਆਂ, ਸਾਡੀਆਂ ਬੱਚੀਆਂ ਵੀ ਹੋ ਸਕਦੀਆਂ ਸਕੂਲਾਂ 'ਚ ਜਾਂਦੀਆਂ ਜਾਂ ਛੋਟੀਆਂ ਬੱਚੀਆਂ ਵੀ ਹੋ ਸਕਦੀਆਂ। ਸੋ ਉਹਨਾਂ ਨੂੰ ਕਵਰ ਕਰਨ ਦੇ ਲਈ ਅਲੱਗ-ਅਲੱਗ ਸਕੀਮਸ, ਜਿਵੇਂ ਅਸੀਂ ਵਰਕਿੰਗ ਵੂਮਨ ਦੀ ਗੱਲ ਕਰੀਏ ਤਾਂ ਅਸੀਂ ਵਰਕਿੰਗ ਵੂਮਨ ਹੋਸਟਲ ਜਿਹੜੇ ਪੰਜ ਵੱਡੇ ਸ਼ਹਿਰਾਂ 'ਚ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਅਹ ਇਹਦੇ ਵਿੱਚ ਅਸੀਂ ਮੋਹਾਲੀ ਲਿਆ, ਇਹਦੇ ਵਿੱਚ ਅਸੀਂ ਜਲੰਧਰ, ਅੰਮ੍ਰਿਤਸਰ ਲਿਆ, ਇਹਦੇ ਵਿੱਚ ਅਸੀਂ ਬਠਿੰਡਾ ਵੀ ਲਿਆ, ਪਟਿਆਲਾ ਵੀ ਲਿਆ।
ਇਹ ਕਿਹੜੇ ਕਿਹੜੇ ਸ਼ਹਿਰ ਹੋਣਗੇ ਮੈਮ?
ਸੋ ਅਸੀਂ ਅਹ, ਉਹਨਾਂ ਨੂੰ ਹੋਸਟਲ ਸਿਰਫ ਰਹਿਣ ਦੀ ਜਗ੍ਹਾ ਨਹੀਂ, ਉਹਨਾਂ ਨੂੰ ਪ੍ਰੋਟੈਕਸ਼ਨ ਮਿਲੇਗੀ। ਉਹਨਾਂ ਦੇ ਨਾਲ ਅਗਰ ਬੱਚੇ ਆ ਤਾਂ ਬੱਚਿਆਂ ਨੂੰ ਵੀ ਉਹਨਾਂ ਦਾ ਐਨਵਾਇਰਮੈਂਟ, ਕ੍ਰੈਚਸ, ਉਹ ਸਾਰਾ ਕੁਝ ਅਸੀਂ ਇਨਕਲੂਡ ਕਰਕੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਸ਼ੁਰੂ ਕਰਨ ਵਾਲੇ ਹਾਂ। ਔਰ
ਜਿਹੜਾ ਇੱਕ ਆਪਾਂ ਗਿਆਰਾਂ ਸੌ ਰੁਪਇਆ ਵਿਮਨ ਨੂੰ ਦੇਣਾ, ਜਿਹੜਾ ਆਮ ਆਦਮੀ ਪਾਰਟੀ ਦਾ ਇੱਕ ਪ੍ਰੋਮਿਸ ਸੀਗਾ, ਉਹ ਆਪਾਂ ਕਦ ਤੋਂ ਸ਼ੁਰੂ ਕਰ ਰਹੇ ਹਾਂ?
ਦੇਖੋ ਜੀ, ਇਹ ਕਈ ਵਾਰੀ ਲੱਗਦਾ ਹੁੰਦਾ ਕਿ ਪਤਾ ਨਹੀਂ ਇਹ ਕਿੱਡਾ ਵੱਡਾ ਮਸਲਾ ਜਿਹੜਾ ਸਾਡੀ ਸਰਕਾਰ ਹੱਲ ਨਹੀਂ ਕਰ ਪਾਈ, ਪਰ ਜਿੱਥੇ ਅਸੀਂ ਬਹੁਤ ਵੱਡੇ ਮਸਲਿਆਂ ਨੂੰ, ਨਸ਼ਿਆਂ ਦੇ ਮਸਲਿਆਂ ਨੂੰ ਜਾਂ ਤੁਸੀਂ ਕਹਿ ਲਓ ਕਿ ਅਨਟੱਚਡ ਜਿਹੜੇ ਪਏ ਸੀ ਸੁਸਾਇਟੀ ਦੇ ਵਿੱਚ ਖਿਲ ਰਹੇ, ਅਸੀਂ ਉਹਨਾਂ ਨੂੰ ਵੀ ਚੱਕ ਲਿਆ ਤੇ ਇਹਨੂੰ ਵੀ ਅਸੀਂ ਪਿੱਛੇ ਨਹੀਂ ਦੇਵਾਂਗੇ। ਅਹ ਜੇ ਤੁਸੀਂ ਕਹਿੰਦੇ ਹੋ ਕਿ ਕਦੋਂ ਤੱਕ, ਤਾਂ ਸਾਡਾ ਵੀ ਟਾਈਮ ਥੋੜਾ ਰਹਿ ਗਿਆ, ਸਾਨੂੰ ਵੀ ਜਲਦੀ ਹੈ ਕਿ ਛੇਤੀ ਇਹ ਕੰਮ ਕਰੀਏ।
Ma'am, you are also, you're not just, you know, the Minister for uh, Social Security and Women and Child Welfare, you're also a, a prominent Dalit face in uh, your party. So, where is the Dalit politics in Punjab going? What is your assessment? You know, because O B Cs ਨੂੰ B J P woo ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਮਜ਼ਹਬੀ ਸਿੱਖਾਂ ਨੂੰ ਵੂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ B J P ਇਸ ਵੇਲੇ। Where do you think the Dalit politics is going and uh, what is Aam Aadmi Party doing on, on this particular aspect?
ਅਹ ਦੇਖੋ, ਆਮ ਆਦਮੀ ਪਾਰਟੀ ਦੀ ਜੋ ਸੋਚ ਸੀ, ਜਾਂ ਮੈਂ ਕਹਾਂ ਕੇਜਰੀਵਾਲ ਸਾਹਿਬ ਜਿਸ ਸੋਚ ਨੂੰ ਲੈ ਕੇ ਚੱਲੇ, ਉਸ ਤੋਂ ਬਾਅਦ ਭਗਵੰਤ ਮਾਨ ਜੀ ਪੰਜਾਬ ਦੇ ਵਿੱਚ ਲੈ ਕੇ ਆਏ, ਸੋ ਉਹਦੇ ਵਿੱਚ ਅਸੀਂ ਅਹ, ਹਰ ਇੱਕ ਕੈਟਾਗਰੀ ਦੀਆਂ ਜੋ ਪ੍ਰੋਬਲਮਸ ਹੈ ਉਹਨਾਂ ਨੂੰ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਬੀਜੇਪੀ ਦਾ ਇੱਕ ਵੱਖਰਾ ਐਂਗਲ ਹੋ ਸਕਦਾ ਹੈ। ਬੀਜੇਪੀ ਕਈ ਵਾਰੀ ਧਰਮ ਦੇ ਨਾਮ ਤੇ, ਕਾਸਟ ਦੇ ਨਾਮ ਤੇ ਇੱਕ ਵੱਖਰੀ ਤਰ੍ਹਾਂ ਦੀ ਪੋਲਿਟਿਕਸ ਕਰਦੀ ਹੈ, ਲੋਕਾਂ ਨੂੰ ਅਲੱਗ ਕਰਕੇ ਉਹਨਾਂ ਨੂੰ ਵੰਡ ਕੇ ਉਹਨਾਂ ਤੇ ਜਿਹੜੀ ਰਾਜਨੀਤੀ ਕਰਨੀ, ਉਹ ਉਹਨਾਂ ਦਾ ਪੋਲਿਟਿਕਸ ਦਾ ਹਿੱਸਾ। ਪਰ ਸਾਡਾ ਜਿਹੜਾ ਕੰਮ ਹੈ, ਉਹ ਬੇਸਿਕਲੀ ਇਹ ਕਿ ਹਰੇਕ ਦਾ ਜੀਵਨ ਪੱਧਰ ਉੱਚਾ ਚੱਕਿਆ ਜਾਵੇ। ਉਹਦੇ ਵਿੱਚ ਅਸੀਂ ਕੈਟਾਗਰਾਈਜ਼ ਕਰਨ ਦੇ ਵਿੱਚ ਵਿਸ਼ਵਾਸ ਨਹੀਂ ਕਰ ਸਕਦੇ। ਪਰ ਮੈਂ ਇਹ ਕਹਾਂਗੀ ਕਿ ਜਿਸ ਤਰ੍ਹਾਂ ਗਵਰਨਮੈਂਟ ਨੇ, ਜਿਵੇਂ ਅਸੀਂ ਦਲਿਤਾਂ ਦੇ ਕਰਜ਼ੇ ਮਾਫ ਕਰਨ ਦੀ ਗੱਲ ਕੀਤੀ, ਸੋ ਪਿਛਲੇ ਤੀਹ ਚਾਲੀ ਸਾਲਾਂ ਤੋਂ ਕਿਸੇ ਨੇ ਗੱਲ ਹੀ ਨਹੀਂ ਕੀਤੀ ਸੀ। ਔਰ ਉਹ ਲੋਕ ਜਿਹੜੇ ਮੈਂ ਉਹਨਾਂ ਨੂੰ ਦੇਖਿਆ ਵੀ ਜਿਹੜੇ ਨੇ ਦਸ ਦਸ ਹਜ਼ਾਰ ਲਿਆ ਸੀ, ਲੱਖ ਤੋਂ ਡੇਢ ਲੱਖ ਬਣ ਗਿਆ ਤੇ ਕਰਜ਼ਿਆਂ ਦੀ ਪੰਡ ਤੇ ਮਤਲਬ ਉਹ ਮਜ਼ਦੂਰ ਦੇ ਮਜ਼ਦੂਰ ਉਮਰਾਂ ਭਰ ਉਹ ਤਾਂ ਸੀਰ ਹੀ ਕਰੀ ਜਾਂਦੇ ਆ। ਸੋ ਉਹਨਾਂ ਨੂੰ ਇਸ ਵਿਸ਼ੀਅਸ ਸਰਕਲ ਚੋਂ ਕੱਢਣ ਦੇ ਲਈ ਇਹ ਪਹਿਲਾ ਸਟੈਪ ਜਿਹੜਾ ਗਵਰਨਮੈਂਟ ਨੇ ਲਿਆ। ਸੋ ਅਸੀਂ ਕੰਮਾਂ ਦੀ ਰਾਜਨੀਤੀ ਤੇ ਹੀ ਸਾਡੀ ਜਿਹੜੀ ਸਰਕਾਰ ਕੰਮ ਕਰਦੀ ਹੈ। ਔਰ ਇਸੇ ਤਰ੍ਹਾਂ ਜੇ ਤੁਸੀਂ ਗੱਲ ਕਰੋਗੇ, ਅਸੀਂ ਐਸਸੀ ਸਕਾਲਰਸ਼ਿਪ ਦੀ ਗੱਲ ਮੈਂ ਜ਼ਰੂਰ ਕਰਾਂਗੀ, ਕਿਉਂਕਿ ਇਸ ਤੋਂ ਪਹਿਲਾਂ ਇਹ ਸਕਾਲਰਸ਼ਿਪ ਸਕੈਮ ਹੋਇਆ, ਬੱਚਿਆਂ ਦੇ ਨਾਂ ਤੇ ਜਿਹੜੇ ਪੈਸੇ ਸੀ ਉਹ ਨਿੱਜੀ ਅਕਾਊਂਟਾਂ ਦੇ ਵਿੱਚ ਪਾਏ ਗਏ ਜਾਂ ਕਹਿ ਲਓ ਫਰਜ਼ੀ ਕਾਲਜ ਖੋਲ੍ਹੇ ਗਏ, ਬਹੁਤ ਕੁਝ ਹੋਇਆ। ਪਰ ਅਸੀਂ ਆਉਂਦਿਆਂ ਹੀ ਜਿਹੜੇ ਵੀ ਲੋਕ ਇਹਦੇ ਵਿੱਚ ਇਨਵੋਲਵਡ ਸੀ, ਉਹਨਾਂ ਨੂੰ ਅਸੀਂ ਸਜ਼ਾਵਾਂ ਵੀ ਦਿੱਤੀਆਂ ਔਰ ਉਸ ਤੋਂ ਬਾਅਦ ਬਹੁਤ ਹੀ ਟਰਾਂਸਪੇਰੈਂਸੀ ਦੇ ਨਾਲ ਪੋਰਟਲ ਚਲਾਇਆ। ਔਰ ਤੁਸੀਂ ਕੰਪੈਰੀਜ਼ਨ ਕਰ ਸਕਦੇ ਹੋ ਕਿ ਉਦੋਂ ਸਾਡੇ ਬੱਚੇ ਜਿਹੜੇ ਘੱਟ ਗਏ ਸੀ ਕਾਲਜਾਂ 'ਚ, ਐਸਸੀ ਬੱਚੇ ਜਾਂਦੇ ਨਹੀਂ ਸੀ ਹੁੰਦੇ, ਤਕਰੀਬਨ ਡੇਢ ਲੱਖ ਤੋਂ ਵੀ ਥੱਲੇ ਜਾ ਰਹੇ ਸੀ। ਔਰ ਜੇ ਇਸ ਸਾਲ ਵੱਲ ਦੇਖੀਏ ਤਾਂ ਅਸੀਂ ਢਾਈ ਲੱਖ ਤੋਂ ਉੱਪਰ ਉਹਨਾਂ ਬੱਚਿਆਂ ਦੀ ਗਿਣਤੀ ਲੈ ਕੇ ਆਏ ਹਾਂ। ਸੋ ਸਾਡੀ ਜਿਹੜੀ ਰਾਜਨੀਤੀ, ਉਹ ਕੰਮਾਂ ਦੀ ਰਾਜਨੀਤੀ ਹੈ।
Thank you, viewers, for watching this episode. Do continue to read your favorite newspaper, which is The Tribune. Do follow us on all our social media handles across X, on Instagram, and on Facebook. Thank you.